ਉਹ ਕੇਸਰਾ।
ਹਾਂ।
ਭੀਮੇ ਕੋਲੇ ਜਾ।
ਕੀ ਕਹਿਣਾ ਉਹਨੂੰ?
ਉਹਨੂੰ ਕਹਿਣਾ ਕੀ ਆ, ਉਹਨੂੰ ਲਿਆ ਕੰਮ ਤੇ। ਵੱਟਾਂ ਵੁੱਟਾਂ ਘੜ ਕੇ ਕਣਕ ਨਹੀਂ ਬੀਜਣੀ?
ਲੈ 200 ਰੁਪਿਆ ਦੇ।
200 ਰੁਪਏ ਕਰਨਾ ਹੈ?
ਉਹਨੂੰ ਸਟਾਰਟ ਵੀ ਕਰਨਾ ਪਊ।
ਸਟਾਰਟ ਕਰਨਾ ਉਹ?
ਹੋਰ?
ਹੋਰ ਸਟਾਰਟ ਹੋ।
ਹੋਰ ਫੇਰ ਹੀ ਹੁੰਦਾ।
5-10 ਨਹੀਂ ਹੁੰਦਾ।
ਨਾ ਨਾ, 200 ਨਾ ਹੋਊ।
ਚੱਲ।
ਉਹ ਭੀਮੇ।
ਹਾਂ।
ਘਰੇ ਆ?
ਘਰੇ ਕੌਣ ਹੈ?
ਉਹ ਪਿਆ ਓਏ, 9 ਵੱਜ ਗਏ।
ਸਰੀਰ ਨਹੀਂ ਬਣਿਆ ਯਾਰ।
ਆ ਜਾ, ਆ ਲੈ 200 ਰੁਪਿਆ, ਹੋ ਸਟਾਰਟ।
200 ਰੁਪਿਆ ਹੈ?
ਹਾਂ, ਆ ਜਾ, ਉੱਠ ਖੜ ਹੁਣ।
ਚੱਲ ਤੇਰੇ ਮਗਰ ਹੀ ਆਇਆ ਮੈਂ।
ਆ ਜਾ ਫਿਰ।
ਮੈਂ ਲਿਆਵਾਂ ਸਮਾਨ ਮਾੜਾ ਜਿਹਾ।
ਕੰਜਰ ਦਾ। ਚੱਲ ਆ ਜਾ।
ਆ ਗਿਆ, ਆ ਗਿਆ। ਜਾ ਕੇ ਕਿੰਨੇ ਕੀ ਸਮਾਨ। ਆਏ ਹਾਏ, ਸਿਰ ਟੁੱਟੀ ਜਾਂਦਾ।
ਹੋ ਗਿਆ ਸਟਾਰਟ?
ਹੋ ਗਿਆ।
ਆ ਫੜ ਕਹੀ।
ਹਾਂ।
ਤੇ ਬਹਿ ਪਾ ਫਿਰ।
ਸਾਰੀ ਕੱਢਣੀ ਆ?
ਹਾਂ, ਸਾਰੀ ਧੁਰ ਤੱਕ।
ਇੱਕ ਹੀ ਆ ਜਾ।
ਚੱਕ ਦੇਗਾ?
ਹੂੰ।
ਮਾਰ ਕੇ। ਕਿਆ ਬਾਪੂ?
ਠੀਕ ਹੈ, ਠੀਕ ਹੈ।
ਆ ਗਿਆ?
ਕਰਤਾ ਕੰਮ ਸ਼ੁਰੂ?
ਹਾਂ, ਹਾਂ, ਸਾਰਾ ਦੇਖ।
ਬੰਦ ਹੋ ਗਿਆ, ਚਲੋ ਫਿਰ ਘਰ ਨੂੰ।
ਆਏ ਕਿੱਥੇ ਚਲੋ?
ਹਾਂ।
ਉਹਨੂੰ ਬੰਦ ਕਰਨਾ ਪਊ।
ਬੰਦ ਕਿਵੇਂ?
ਲੈ 150 ਰੁਪਿਆ ਦੇ।
ਉਹ ਕਿਵੇਂ?
ਉਹ ਤੜਕੇ ਸਟਾਰਟ ਕਰਨਾ ਪੈਂਦਾ, ਹੱਥ ਨੂੰ ਬੰਦ ਵੀ ਕਰਨਾ ਪੈਂਦਾ।
ਬੰਦ ਊਂ ਨਹੀਂ ਹੁੰਦਾ?
ਪੈਸਾ ਨਹੀਂ ਹੁੰਦਾ ਉਹ ਬੰਦ।
ਅੱਛਾ ਯਾਰ।
ਚੱਲਦਾ ਵੀ ਪੈਸਾ ਨਹੀਂ।
ਚੱਲ ਫਿਰ ਕਰ ਹੱਲ।
ਓਏ ਆ ਚੱਲ ਗਏ।
ਆਏ ਨਹੀਂ ਜਾਈਦਾ ਚਾਚਾ।
ਆ ਜਾ।
ਉਹ ਤੈਨੂੰ ਪਤਾ ਗੱਡੀ ਚੱਲੀ ਆ, ਸਟਾਰਟ ਮਸਾਂ ਹੋਈ ਇਹ।
ਆ ਜਾ ਫਿਰ, ਬੰਦ ਵੀ ਹੋ ਜਾ।
ਬੰਦ ਤੈਨੂੰ ਪਤਾ ਕਰਦਾ।
ਆ ਲੈ।
ਲਿਆਂਦਾ?
ਹਾਂ, ਆ ਲੈ ਗਲਾਸ।
ਗਲਾਸ ਤਾਂ ਧਰ ਦੇ ਤੂੰ। ਇੱਕ ਮਿੰਟ ਕਰ। ਚੱਲ ਬਈ ਚਾਚਾ।
ਚੱਲ ਗਏ?
ਹਾਂ। ਐ ਤਾਂ ਹੁਣ 2 ਮਿੰਟ। ਚੱਲ ਮੈਂ ਜਾਣਾ ਚਾਚਾ ਫਿਰ। ਚੰਗਾ?
ਚੰਗਾ।
ਹੋਰ ਕੰਮ ਆ?
ਬਸ ਠੀਕ ਹੈ, ਤੜਕੇ।
ਹੈਂ?
ਤੜਕੇ, ਤੜਕੇ।
ਨਹੀਂ, ਮਾੜਾ ਮੋਟਾ ਦੱਸ ਦੇ, ਰਹਿ ਗਿਆ ਤਾਂ।
ਚੰਗਾ।
ਉਹ ਕੰਮ ਤਾਂ ਨਹੀਂ ਕੋਈ?
ਚੰਗਾ।
ਚੰਗਾ ਚਾਚਾ, ਮੈਂ ਚੱਲਨੇ ਆ ਘਰੇ ਫਿਰ। ਚਾਚਾ।
ਦੇਖ ਲਿਆ?
ਕਰ ਦੂੰ ਮੈਂ।
ਹੋ ਗਿਆ ਬੰਦ?
ਹਾਂ।
ਕਰਤਾ?
ਐ ਬੰਦ ਹੁੰਦਾ ਇਹ।
ਅੱਛਾ।
ਹਾਂ।
ਹੁਣ ਇਹਦਾ ਕੋਈ ਹੱਲ?
ਇਹ ਬਸ ਆਪੇ ਵਗ ਜੂ।
ਆਪੇ ਚੂਨਾ।
ਹੁਣ ਬੰਦ ਕੁਝ ਨਹੀਂ ਹੁੰਦਾ, ਬਸ ਇਹ ਤੜਕੇ ਸਟਾਰਟ ਕਰਨਾ ਪੈਂਦਾ, ਐ ਬੰਦ ਹੁੰਦਾ ਇਹ।
ਠੀਕ ਹੈ।
ਆ ਚੱਲ ਗਏ।
ਉਹ ਕੀ ਪਤਾ ਨਵੀਆਂ ਗੱਲਾਂ ਭਾਈ ਦੀਆਂ, ਪਹਿਲਾਂ ਵਾਲੇ ਤਾਂ ਕੰਮ ਹੀ ਨਹੀਂ ਰਹੇ।
ਚਾਚੇ ਘੜ ਤੂੰ ਖਾਲ ਵੈਸੇ ਅੱਜ।
No, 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 no.